ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਤੇ ਕੱਲ ਹੈਗਾ ਜੀ ਸੰਡੇ ਜੀ, ਵਲੌਗ ਵੀ ਪਾਇਆ ਹੈਗਾ। ਤੇ ਅੱਜ ਹੈਗਾ ਜੀ ਮੰਡੇ ਤੇ ਟਾਈਮ 2:45 ਹੋ ਗਿਆ। ਸਕੂਲ ਤੋਂ ਆਪਾਂ ਤੁਹਾਨੂੰ ਪਤਾ ਹੀ ਆ ਚੁੱਕੇ ਆ। ਤੇ ਬਸ ਮੈਂ ਰੋਟੀ ਖਾਣ ਲੱਗੀ ਆ। ਰੋਟੀ ਮੈਂ ਸੁੱਕੀ ਖਾਂਦੀ ਆ, ਘਿਓ ਨਹੀਂ ਲਾਂਦੀ ਹੈਗੀ ਹੁਣ। ਤੇ ਫਤਿਹ ਹੁਣੀ ਬਸ ਆਉਣ ਵਾਲੇ ਆ। ਇੱਧਰ ਨਾਲ ਮੈਂ ਫਤਿਹ ਵਾਸਤੇ ਵੀ ਪਰੌਂਠੀ ਬਣਾ ਕੇ ਰੱਖਤੀ, ਕਿਉਂਕਿ ਫਿਰ ਉਹ ਆਂਦੇ ਨਾ ਮੰਗਦਾ ਹੁੰਦਾ। ਤੇ ਬਾਕੀ ਯਾਰ ਅੱਜ ਆਖਰੀ ਦਿਨ ਸੀਗਾ ਡਿਸੀਜਨ ਲੈਣ ਦਾ ਵੀ ਜਿੰਮ ਦਾ ਕੀ ਬਣਨਾ, ਸੋ ਉਹਦਾ ਕੈਂਸਲ ਹੀ ਹੋ ਗਿਆ, ਕੁਛ ਨਹੀਂ, ਟਾਈਮਿੰਗ ਦੀ ਸੈੱਟ ਨਹੀਂ ਹੋ ਪਾਇਆ। ਤੇ ਚਲੋ ਬਾਕੀ ਦੇਖਦੇ ਹਾਂ ਕੀ ਬਣਦਾ। ਹੁਣ ਮੈਂ ਪਹਿਲਾਂ ਰੋਟੀ ਖਾ ਲਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਤੇ ਲੋ ਜੀ, ਖਾਣਾ ਖੂਣਾ ਖਾ ਕੇ ਨਾ ਮੈਂ ਥੋੜੀ ਦੇਰ ਸੌਂ ਗਈ ਤੇ ਮੈਂ ਕਰ ਰਹੀ ਸੀਗੀ ਫਤਿਹ ਦੀ ਵੇਟ, ਪਰ ਫਤਿਹ ਸਿੰਘ ਜੀ ਹੁਣੀ ਅੱਜ ਚਲੇ ਗਏ ਸੰਗਰੂਰ ਪਾਪਾ ਦੇ ਨਾਲ, ਕਿਉਂਕਿ ਅੱਜ ਦੀ ਟਿਊਸ਼ਨ ਤੋਂ ਵੀ ਛੁੱਟੀ ਸੀਗੀ। ਮੈਨੂੰ ਮੈਮ ਦੀ ਕਾਲ ਆ ਗਈ ਸੀਗੀ, ਕਹਿੰਦੇ ਵੀ ਉਹਨਾਂ ਨੇ ਕਿਤੇ ਬਾਹਰ ਜਾਣਾ, ਵੀ ਮੈਂ ਕਾਲ ਕਰ ਦਾਂਗੀ ਜਦੋਂ ਵਾਪਸ ਆਣਗੇ, ਇੱਕ ਦੋ ਦਿਨ I think ਛੁੱਟੀ ਹੋਊਗੀ। ਤੇ ਹੁਣ ਮੈਂ ਕਾਲ ਕੀਤੀ, ਪਹਿਲਾਂ ਮੈਂ ਵੇਟ ਕਰੀ ਗਈ ਸਕੂਲ ਤੋਂ ਵੀ ਆਏ ਨਹੀਂ, ਤੇ ਭਾਜੀ ਨੂੰ ਕਾਲ ਕੀਤੀ ਤੇ ਉਹ ਕਹਿੰਦੇ ਵੀ ਅਸੀਂ ਸੰਗਰੂਰ ਆਏ ਹੋਏ ਆ। ਤੇ ਉਹ ਹੁਣ ਮੈਨੂੰ ਲੱਗਦਾ ਲੇਟ ਹੀ ਆਉਣਗੇ, ਨਾਲੇ ਉਹਨੇ ਅੱਜ ਟਿਊਸ਼ਨ ਨਹੀਂ ਜਾਣਾ, ਨਾਲੇ ਉੱਥੋਂ ਲੇਟ ਆਉਣਗੇ, ਫਿਰ ਉਹਦੇ ਹੋਮਵਰਕ ਦੀ ਟੈਨਸ਼ਨ। ਤੇ ਇੱਕ ਸਿਸਟਰ ਮੇਰੇ ਪੁੱਛ ਰਹੇ ਸੀ ਕਿ ਗਗਨ ਦੀਦੀ ਤੁਸੀਂ ਗੌਰਮੈਂਟ ਜੌਬ ਕਰਦੇ ਹੋ, ਗਵਰਨਮੈਂਟ ਜੌਬ ਕਰਦੇ ਹੋ ਕਿ ਪ੍ਰਾਈਵੇਟ? ਤੇ ਦੀਦੀ ਮੇਰੀ ਪ੍ਰਾਈਵੇਟ ਜੌਬ ਹੈ, ਗਵਰਨਮੈਂਟ ਦਾ ਟਰਾਈ ਕਰੀ ਜਾਂਦੇ ਆ। ਬਾਕੀ ਅਜੇ ਆਪਣਾ ਜਿਹੜਾ ਮਾਸਟਰ ਕੈਡਰ ਦੇ ਹੈਗੇ ਨੇ ਉਹ ਆਏ ਵੀ ਨਹੀਂ ਹੈਗੇ ਪੇਪਰ। ਤੇ ਬਾਕੀ ਦੇਖੋ ਜੀ, ਨਾਲ ਨਾਲ ਟਰਾਈ ਕਰੀ ਜਾਂਦਾ, ਕਰੀ ਜਾਈਦਾ, ਜੇ ਕਿਤੇ ਕੰਮ ਬਣ ਜੇ ਤੇ ਠੀਕ ਹੈ, ਬਾਕੀ ਵਾਹਿਗੁਰੂ ਜਿੱਥੇ ਰੱਖੇ ਉੱਥੇ ਸਹੀ ਹੈ, ਚੱਲੀ ਜਾਂਦਾ ਨਾਲ ਸਾਰਾ ਕੁਝ। ਤੇ ਹੁਣ ਮੇਰਾ ਚਾਹ ਪੀਣ ਦਾ ਬਹੁਤ ਜੀ ਕਰ ਰਿਹਾ, ਤੇ ਹੁਣ ਮੈਂ ਪਹਿਲਾਂ ਚਾਹ ਚੂਹ ਬਣਾ ਕੇ ਲਿਆਵਾਂ, ਫਿਰ ਤੁਹਾਡੇ ਨਾਲ ਚਾਹ ਪੀਂਦੇ ਪੀਂਦੇ ਗੱਲ ਕਰਾਂਗੇ। ਅੱਜ ਪੇਪਰ ਵੀ ਚੈੱਕ ਕਰਨ ਵਾਲੇ ਨੇ, ਹੁਣ ਐਗਜ਼ਾਮ ਸਟਾਰਟ ਹੋ ਗਏ ਸਕੂਲ ਦੇ ਵਿੱਚ। ਤੇ ਕਿ ਜਿੱਦਣ ਦੀ ਨਾ ਯਾਰ ਸਕੂਲ 'ਚ ਸਪੋਰਟਸ ਮੀਟ ਸੀਗੀ, ਉਦਣ ਦੇ ਖੜੇ ਹੋ ਹੋ ਕੇ ਲੱਤਾਂ ਪੈਰ ਇੰਨੇ ਦਰਦ ਕਰ ਰਹੇ, ਅਜੇ ਤੱਕ ਸੈੱਟ ਨਹੀਂ ਹੋਏ ਹੈਗੇ। ਤੇ ਅੱਜ ਮੈਂ ਪੇਪਰ ਵੀ ਲੈ ਕੇ ਆਈ ਹਾਂ ਨਾਲ, ਅੱਜ ਪੇਪਰ ਵੀ ਚੈੱਕ ਕਰਨੇ ਆ। ਸੋ ਪਹਿਲਾਂ ਚਾਹ ਪਾਣੀ ਪੀ ਕੇ ਫਿਰ ਠਹਿਰ ਕੇ ਤੇ ਮੈਂ ਰਾਤ ਨੂੰ ਸ਼ਾਂਤੀ 'ਚ ਬਹਿ ਕੇ ਕੰਮ ਕਰਾਂਗੀ, ਰੌਲੇ ਦੇ ਵਿੱਚ ਬਹਿ ਕੇ ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ। ਸੋ ਪਹਿਲਾਂ ਹੁਣ ਮੈਂ ਆਪਣੇ ਵਾਸਤੇ ਚਾਹ ਬਣਾ ਕੇ ਲਿਆਵਾਂ। ਮੰਮੀ ਦਾ ਫੋਨ ਆਇਆ ਸੀ ਅੱਜ, ਉਹਨਾਂ ਨੇ ਕਹਿੰਦੇ ਅਸੀਂ ਮੱਥਾ ਟੇਕਣ ਜਾਣਾ ਗਗਨ, ਉੱਥੇ ਆਪਣੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਵਿਆਹ ਤੇ ਨਾ ਉੱਥੋਂ ਲੰਘਦੇ ਹੁੰਦੇ ਆ ਸਾਡੇ ਨੇੜਿਓਂ, ਤੇ ਕਹਿ ਰਹੇ ਸੀਗੇ, ਹੁਣੇ ਫੋਨ ਆਇਆ ਸੀਗਾ, ਕਹਿੰਦੇ ਗਗਨ ਮੈਂ ਉੱਥੇ ਜਾ ਰਹੀ ਹਾਂ ਤੇ ਫੋਨ ਕਹਿੰਦੇ ਮੈਂ ਘਰੇ ਛੱਡ ਕੇ ਜਾਣਾ। ਤੇ ਚਲੋ ਜੀ, ਮੈਂ ਹੁਣ ਆਪਣੇ ਵਾਸਤੇ ਚਾਹ ਬਣਾ ਕੇ ਲਿਆਵਾਂ, ਬਾਕੀ ਗੱਲਾਂ ਤੁਹਾਡੇ ਨਾਲ ਆ ਕੇ ਕਰਦੇ ਹਾਂ। ਲਓ ਜੀ, ਬਣ ਗਈ ਸਾਡੀ ਚਾਹ। ਜਿੰਨੀ ਦੇਰ ਤੱਕ ਚਾਹ ਨਾ ਨਾ ਪੀਓ, ਉਨੀ ਦੇਰ ਤੱਕ ਚੈਨ ਨਹੀਂ ਆਉਂਦਾ। ਚੱਚੇ ਨਾਲ ਹੀ ਚਾਹ ਤੇ ਚੱਚੇ ਨਾਲ ਹੀ ਚੈਨ, ਸਹੀ ਬਣਾਇਆ ਹੋਇਆ ਯਾਰ ਕਿਸੇ ਨੇ। ਤੇ ਮੈਂ ਫਤਿਹ ਵਾਸਤੇ ਪਰੌਂਠੀ ਬਣਾ ਕੇ ਰੱਖੀ ਸੀਗੀ ਤੇ ਮੈਨੂੰ ਪਤਾ ਹੀ ਨਹੀਂ ਸੀ ਫਤਿਹ ਸਿੰਘ ਜੀ ਨੇ ਸੰਗਰੂਰ ਜਾਣਾ ਹੈ। ਚਲੋ ਕੋਈ ਗੱਲ ਨਹੀਂ ਹੁਣ।
ਤੇ ਜਿਮ ਦੀ ਅਸੀਂ ਬਹੁਤ ਪਲੈਨਿੰਗ ਕਰਕੇ ਦੇਖੀ ਆ। ਮੇਰੀ ਫਰੈਂਡ ਜਿਹਨੇ ਮਤਲਬ ਮੇਰੇ ਨਾਲ ਲੱਗਣਾ ਸੀਗਾ, ਅਸੀਂ ਬੜੀ ਟਾਈਮਿੰਗ ਵਗੈਰਾ ਸੈੱਟ ਕਰਕੇ ਦੇਖੀ। ਉਹ ਵਿਚਾਰੀ ਨੇ ਸਗੋਂ ਮੇਰੇ ਕਰਕੇ ਟਿਊਸ਼ਨ ਦੀ ਟਾਈਮਿੰਗ ਵੀ ਚੇਂਜ ਕਰਤੀ, ਬਟ ਕੋਈ ਸੈਟਿੰਗ ਹੋ ਨਹੀਂ ਪਾਈ। ਯਾਰ, ਜੇ ਲੋਕਲ ਹੋਵੇ ਨਾ, ਫਿਰ ਥੋੜ੍ਹਾ ਜਿਹਾ ਠੀਕ ਹੈ। ਰੋਜ਼ ਮਤਲਬ 14 ਕਿਲੋਮੀਟਰ ਆਉਣਾ ਜਾਣਾ ਥੋੜ੍ਹਾ ਜਿਹਾ ਮੁਸ਼ਕਿਲ ਜਿਹਾ ਸੀਗਾ ਵੀ ਫਿਰ ਘਰੇ ਆ ਕੇ ਕੰਮ ਕਾਰ ਵੀ ਹੁੰਦਾ ਏ। ਜੇ ਤਾਂ ਘਰੋਂ ਵਿਹਲੇ ਹੋਈਏ, ਫਿਰ ਤਾਂ ਐਂ ਹੁੰਦਾ ਵੀ ਚਲ ਕੋਈ ਗੱਲ ਨਹੀਂ, ਹੈ ਨਾ, ਵੀ ਸਿੱਧਾ ਉੱਧਰੋਂ ਜਿੰਮ ਲੰਘ ਗਏ, ਆ ਗਏ ਘਰੇ, ਆ ਕੇ ਖਾਧੀਆਂ ਰੋਟੀਆਂ, ਪੈ ਗਏ ਆ ਕੇ। ਪਰ ਫਿਰ ਆ ਕੇ ਘਰ ਦਾ ਵੀ ਕਰਨਾ ਸਾਰਾ, ਤੇ ਮਤਲਬ ਸਾਰੀ ਪਲੈਨਿੰਗ ਜੀ ਫੇਲ ਹੋ ਗਈ ਸਾਡੀ। ਬੜਾ ਅੱਜ ਮਨ ਜਿਹਾ ਉਹ ਹੋਇਆ ਸੀਗਾ ਕਿ ਕਿਉਂਕਿ ਅਸੀਂ ਬੜੀ ਪਲੈਨਿੰਗ ਕੀਤੀ ਸੀ ਵੀ ਅਸੀਂ ਜਾਣਾ, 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 ਬਟ ਸਾਨੂੰ ਪਤਾ ਨਹੀਂ ਕਿਉਂ ਵਾਈਬਸ ਤੇ ਆ ਹੀ ਰਹੀਆਂ ਸੀਗੀਆਂ ਵੀ ਸਾਡਾ ਕੈਂਸਲ ਹੋ ਜਾਣਾ, ਤੇ ਉਹੀ ਗੱਲ ਹੋ ਗਈ। ਬਾਕੀ ਅਜੇ ਤਾਂ ਕੋਈ ਮਤਲਬ ਕੋਈ ਉਮੀਦ ਨਹੀਂ ਹੈਗੀ, ਕੁਛ ਸਮਝ ਵੀ ਨਹੀਂ ਆ ਰਿਹਾ। ਬਲਿੰਦਰ ਕਦੀ ਕਹਿੰਦੇ, "ਗਗਨ, ਤੂੰ ਗੱਡੀ ਵੀ ਸਿੱਖ ਲੈ।" ਬੰਦਾ ਮਤਲਬ ਚੱਕਰ ਸਾਰਾ ਪਿੰਡ ਕਰਕੇ ਆ ਵੀ ਸਾਡੇ ਨਾ ਪਿੰਡ ਹੁਣ ਇੱਥੇ ਕੋਈ ਗੱਡੀ ਸਿਖਾਉਣ ਵਾਲਾ ਵੀ, ਉਹਦੇ ਵਾਸਤੇ ਵੀ ਸੁਨਾਮ ਜਾਣਾ ਪਊਗਾ, ਕਿਉਂਕਿ ਇੱਥੇ ਕਿਸੇ ਨੇ ਨਹੀਂ ਆਉਣਾ ਹੈਗਾ ਸਿਖਾਉਣ ਵਾਸਤੇ ਸਾਨੂੰ ਪਿੰਡ 'ਚ। ਵੀ ਸੁਨਾਮ ਵੀ ਅਸੀਂ ਦੇਖਿਆ ਸੀਗਾ ਕਿ ਸੁਨਾਮ ਕੋਈ ਕਮਰਾ ਮਿਲ ਜਾਵੇ ਸਾਨੂੰ ਸਾਰਿਆਂ ਜਣਿਆਂ ਨੂੰ, ਵੀ ਉੱਥੇ ਅਸੀਂ ਐਡਜਸਟ ਕਰ ਲਈਏ, ਵੀ ਚਲੋ ਕਦੀ ਇੱਧਰ ਆ ਗਏ ਹਨਾ, ਕਦੀ ਉੱਧਰ ਤੁਰ ਗਏ। ਪਰ ਉਹ ਵੀ ਕੋਈ ਮਤਲਬ ਕੋਈ ਠੀਕ ਜਿਹਾ ਕੋਈ ਚੱਜ ਦਾ ਮਿਲਿਆ ਨਹੀਂ ਹੈਗਾ। ਬਾਕੀ ਦੇਖਦੇ ਫਿਰਦੇ ਹਾਂ ਅਜੇ, ਪਤਾ ਨਹੀਂ ਦੇਖੋ ਕੀ ਬਣਦਾ। ਹੁਣ ਜਿੱਦਾਂ ਬੱਚੇ ਵੀ ਟਿਊਸ਼ਨ ਜਾਂਦੇ ਤੇ ਬੜਾ ਮੁਸ਼ਕਲ ਹੈ, ਕਿਉਂਕਿ ਉਹ ਟਿਊਸ਼ਨ ਜਾਂਦੇ ਵਿਚਾਰੇ ਪਹਿਲਾਂ 3 ਵਜੇ ਆਉਂਦੇ ਨੇ, ਫਿਰ ਤਿਆਰੀ ਕਰਦੇ ਨੇ ਤੇ ਟਿਊਸ਼ਨ 4 ਵਜੇ ਦੀ ਉਹਨਾਂ ਦੀ ਟਾਈਮਿੰਗ ਹੈ, ਪਰ ਉਹੀ ਗੱਲ 4:15, 4, 4:30 ਉਹਨਾਂ ਨੂੰ ਪਹੁੰਚਦੇ ਪਹੁੰਚਦੇ ਉੱਥੇ ਵੱਜ ਹੀ ਜਾਂਦੇ, ਟਿਊਸ਼ਨ ਤੋਂ ਵੀ ਲੇਟ ਹੋ ਜਾਂਦੇ ਨੇ ਉਹ। ਬੜੀ ਕੋਸ਼ਿਸ਼ ਕੀਤੀ ਸੀਗੀ ਵੀ ਸ਼ਹਿਰ 'ਚ ਸ਼ਿਫਟ ਕਰ ਲਈਏ, ਪਰ ਬੜਾ ਮੁਸ਼ਕਲ ਹੋ ਗਿਆ। ਹੁਣ ਪਤਾ ਨਹੀਂ, ਦੇਖਦੇ ਹਾਂ ਟਾਈਮ ਟੂ ਟਾਈਮ ਕੀ ਸੈਟਿੰਗ ਹੁੰਦੀ ਹੈ। ਅਜੇ ਤਾਂ ਫਿਲਹਾਲ ਤਾਂ ਸਾਰੇ ਜਿਹੜੇ ਕੰਮ ਨੇ ਬਹੁਤ ਜ਼ਿਆਦਾ ਮੁਸ਼ਕਲ ਨੇ, ਕੋਈ ਵੀ ਪ੍ਰੋਪਰ ਸੈਟਿੰਗ ਨਹੀਂ ਹੋ ਪਾ ਰਹੀ ਸਾਡੇ ਬੁਟੀਕ ਕਰਕੇ। ਤੁਹਾਨੂੰ ਪਤਾ ਰੋਜ਼ ਬਾਜ਼ਾਰ 'ਚ ਰਹਿਣਾ ਪੈਂਦਾ ਉਹਨਾਂ ਨੂੰ, ਤੇ ਉਹਨਾਂ ਨੇ ਵੀ ਸੋਚਿਆ ਸੀ ਵੀ ਚਲੋ ਕੋਈ ਗੱਲ ਨਹੀਂ, ਜੇ ਉੱਥੇ ਮਿਲ ਗਿਆ ਹਨਾ, ਵੀ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ, ਬੰਦਾ ਬਾਜ਼ਾਰ ਦੇ ਵਿੱਚ ਰਹਿੰਦਾ, ਬਾਜ਼ਾਰ ਦੇ ਵਿੱਚ ਹੀ ਸਾਰੇ ਕੰਮ ਕਾਰ ਕਰ ਲੈਂਦਾ, ਪਰ ਕੋਈ ਗੱਲ ਜੀ ਬਣੀ ਨਹੀਂ ਹੈਗੀ। ਸੋ ਉਹਦੇ ਕਰਕੇ ਅਜੇ ਫਿਲਹਾਲ ਸਾਰੀ ਪਲੈਨਿੰਗ ਕੈਂਸਲ ਕਰਨੀ ਪਈ। ਦੇਖਦੇ ਹਾਂ, ਕੋਈ ਗੱਲ ਨਹੀਂ, ਹੁਣ ਕੀ ਕਰੀਏ, ਹੁਣ ਜਿਹੋ ਜਿਹੇ ਸਰੀਰ ਹੈਗੇ ਨੇ ਠੀਕ ਹੈ ਹਨਾ, ਅਸੀਂ ਕਿਹੜਾ ਹੁਣ ਦੌੜਨ ਜਾਣਾ, ਬਸ ਚੱਲੀ ਜਾਂਦਾ। ਬਾਕੀ ਥੋੜ੍ਹਾ ਬਹੁਤਾ ਹੁਣ ਆਪਣੇ ਵੱਲੋਂ ਹੀ ਧਿਆਨ ਰੱਖਾਂਗੇ ਹਨਾ, ਜਿੰਨਾ ਹੋ ਸਕਦਾ। ਜਿਹੜਾ ਮਤਲਬ ਜਿਹੜੀ ਚੀਜ਼ ਆਪਣੇ ਹੱਥ ਹੈ ਉਹ ਕਰ ਸਕਦੇ ਹਾਂ, ਜਿਹੜੀ ਚੀਜ਼ 'ਚ ਹੁਣ ਅਸੀਂ ਕੁਛ ਜੇ ਨਹੀਂ ਫਿਲਹਾਲ ਕਰ ਤਾਂ ਸਕਦੇ ਹਾਂ, ਪਰ ਐਂ ਕਿ ਡਿਫੀਕਲਟ ਆ ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਔਖਾ ਹੋ ਜਾਣਾ, ਟਾਈਮ ਮੈਨੇਜਮੈਂਟ ਨਹੀਂ ਹੋ ਪਾ ਰਹੀ। ਸੋ ਕੋਈ ਨਹੀਂ, ਚਾਹ ਪੀਂਦੇ ਹਾਂ ਆਪਾਂ, ਇਹ ਟੈਨਸ਼ਨਾਂ ਤਾਂ ਚੱਲਦੀਆਂ ਹੀ ਰਹਿਣੀਆਂ ਨੇ। ਤੇ ਚਾਹ ਪੀ ਕੇ ਮੈਂ ਕਰਦੀ ਹਾਂ ਆਪਣੇ ਪੇਪਰ ਚੈੱਕ। ਤੇ ਮੇਰੇ ਟਿੰਡੇ ਜਿਹੇ ਦੀ ਪਰੌਂਠੀ ਪਈ ਆ। ਵੈਸੇ ਟਿੰਡਾ 24 ਘੰਟੇ ਭਾਵੇਂ ਉਹ ਹੋਵੇ ਤੇ ਮੈਂ ਉਹਨੂੰ ਡਾਂਟਦੀ ਰਵਾਂ। ਹੁਣ ਅੱਜ ਟਿੰਡਾ ਸੰਗਰੂਰ ਗਿਆ ਤੇ ਮੇਰਾ ਜੀਅ ਨਹੀਂ ਲੱਗ ਰਿਹਾ, ਮੈਨੂੰ ਐਂ ਹੋ ਰਿਹਾ ਕਦੋਂ ਆਊਗਾ। ਪਹਿਲਾਂ ਮੈਂ ਉਹਦੀ ਵੇਟ ਕਰ ਕਰਕੇ ਸੋ ਗਈ, ਹੁਣ ਆਉਂਦਾ, ਹੁਣ ਆਉਂਦਾ, ਹੁਣ ਆਉਂਦਾ। ਜਦੋਂ ਮੈਂ ਦੇਖਿਆ 4 ਵੱਜ ਗਏ, ਫਿਰ ਮੈਂ ਭਾਜੀ ਨੂੰ ਫੋਨ ਕੀਤਾ, ਕਿਉਂਕਿ ਮੈਨੂੰ ਲੱਗਿਆ ਸੀਗਾ ਭਾਜੀ ਘਰੇ ਨਹੀਂ ਸੀ ਨਾ ਹੈਗੇ, ਤਾਂ ਮੈਨੂੰ ਲੱਗਿਆ, ਮੈਂ ਕਿਹਾ ਸ਼ਾਇਦ ਉੱਧਰੋਂ ਲੈ ਕੇ ਉਹਨਾਂ ਨੂੰ ਪਿਕ ਕਰਕੇ ਆਉਣਗੇ, ਵੀ ਉੱਥੇ ਹੀ ਟਿਊਸ਼ਨ ਛੱਡ ਆਉਣਗੇ। ਪਰ ਉਹ ਭਾਈ ਸਾਹਿਬ ਜੀ ਸੰਗਰੂਰ ਪਹੁੰਚੇ ਹੋਏ ਨੇ। ਦੇਖਦੇ ਹਾਂ ਹੁਣ ਕਿੰਨੇ ਵਜੇ ਆਉਂਦੇ ਨੇ। ਚਲੋ, ਉਨੀ ਦੇਰ ਤੱਕ ਮੈਂ ਆਪਣੇ ਕੰਮ ਕੁਮ ਖਤਮ ਕਰ ਲਵਾਂ ਸਾਰੇ।
ਤੇ ਅੱਜ ਦਾ ਜਿਹੜਾ ਵਲੌਗ ਹੈ, ਉਹ ਵੀ ਤੁਹਾਨੂੰ ਪਤਾ ਫਤਿਹ ਸਿੰਘ ਜੀ ਵੀ ਇੱਥੇ ਹੈ ਨਹੀਂ, ਤੇ ਕੋਈ ਜ਼ਿਆਦਾ ਤੁਹਾਨੂੰ ਮਤਲਬ ਨਾ ਲੰਬਾ ਵਲੌਗ ਮਿਲ ਸਕਦਾ। ਅੱਗੇ ਟਿੰਡਾ ਹੁੰਦਾ, ਮੇਰੇ ਨਾਲ ਰੌਣਕ ਲਾਈ ਰੱਖਦਾ, ਤੇ ਅੱਜ ਉਹ ਭਾਈ ਸਾਹਿਬ ਜੀ ਉੱਧਰ ਭੱਜ ਲਏ ਨੇ। ਤੇ ਹੁਣ ਬਸ ਮੈਂ ਚਾਹ ਚੂਹ ਪੀ ਕੇ ਆਪਣੇ ਬਾਕੀ ਦੇ ਸਾਰੇ ਕੰਮ ਕਰਦੀ ਹਾਂ। ਤੇ ਅੱਜ ਦਾ ਵਲੌਗ ਬਿਲਕੁਲ ਛੋਟਾ ਜਿਹਾ ਹੋਊਗਾ, ਹੱਦ ਮੈਨੂੰ ਲੱਗਦਾ 5-6 ਮਿੰਟ ਦਾ ਹੀ, ਕਿਉਂਕਿ ਹੁਣ ਮੈਨੂੰ ਇੱਥੇ ਹੀ ਵਲੌਗ ਖਤਮ ਕਰਨਾ ਪੈਣਾ। ਇਸ ਤੋਂ ਬਾਅਦ ਦੇ ਮੈਂ ਹੁਣ ਆਪਣੇ ਬਾਕੀ ਕੰਮ ਕਰਦੀ ਹਾਂ। ਟਾਈਮ ਵੀ 4:30 ਹੋ ਚੁੱਕੇ ਨੇ। ਹਾਂ, 4:30 ਹੋ ਚੁੱਕੇ ਨੇ। ਤੇ ਆਪਣੀ ਸਿਮਰਨ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਉਹ ਟਾਈਮ ਕੱਢ ਕੇ ਕੋਸ਼ਿਸ਼ ਕਰ ਰਹੀ ਹੈ ਕਿ ਉਹ ਵੀਡੀਓ ਬਣਾਇਆ ਕਰੇ, ਜਿੰਨਾ ਕੁ ਉਹਦੇ ਕੋਲ ਟਾਈਮ ਹੁੰਦਾ ਓਨਾ ਕੁ ਉਹ ਮੈਨੇਜ ਕਰ ਰਹੀ ਹੈ ਸਾਰੇ ਪਾਸੇ, ਉਹੀ ਟਾਈਮ ਦੀ ਕੋਈ ਦਿੱਕਤ ਹੈ। ਤੇ ਬਾਕੀ ਹੋਰ ਤੁਸੀਂ ਦੱਸੋ ਜੀ, ਸਾਰੇ ਠੀਕ ਠਾਕ ਹੋ? ਹੁਣ ਇੱਕ ਦੋ ਦਿਨ ਹੋ ਗਏ ਵਿੱਚ ਕਮੈਂਟਸ ਦੇ ਕੁਛ ਕੁ ਮੈਂ ਰਿਪਲਾਈ ਦੇ ਰਹੀ ਹਾਂ ਤੇ ਕੁਛ ਕੁ ਨਹੀਂ ਦੇ ਰਹੀ, ਕਿਉਂਕਿ ਥੋੜ੍ਹਾ ਉਹੀ ਟਾਈਮ ਸ਼ਾਰਟੇਜ ਕਰਕੇ। ਤੇ ਚਲੋ ਜੀ, ਅੱਜ ਦਾ ਵਲੌਗ ਹੁਣ ਮੈਂ ਇੱਥੇ ਐਂਡ ਕਰਦੀ ਹਾਂ। ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ। ਕੱਲ੍ਹ ਆਪਾਂ ਤੁਹਾਨੂੰ ਮਿਲਾਵਾਂਗੇ ਫਤਿਹ ਸਿੰਘ ਜੀ ਦੇ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟਾਟਾ, ਬਾਏ ਬਾਏ। ਤੇ ਹੱਸਦੇ ਵਸਦੇ ਰਹੋ ਤੇ ਖੁਸ਼ ਰਹੋ। ਤੇ ਜਿਹੜੀ ਮੇਨ ਚੀਜ਼ ਆ, ਆਪਣਾ ਧਿਆਨ ਰੱਖਿਆ ਕਰੋ, ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਆਪਣੇ ਵਾਸਤੇ। ਜਦੋਂ ਮਤਲਬ ਉਹ ਕੰਮ ਕਰੋ ਜਿਹਦੇ ਨਾਲ ਤੁਹਾਨੂੰ ਖੁਸ਼ੀ ਮਿਲੇ। ਆਪਣੀ ਖੁਸ਼ੀ ਬੰਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਬੰਦਾ ਆਪਣੇ ਆਪ ਨੂੰ ਨਹੀਂ ਖੁਸ਼ ਕਰ ਸਕਦਾ ਤੇ ਉਹ ਕਿਸੇ ਨੂੰ ਵੀ ਖੁਸ਼ ਨਹੀਂ ਕਰ ਸਕਦਾ। ਸੋ ਜ਼ਰੂਰ ਸਾਰੇ ਜਣੇ ਖੁਸ਼ ਰਿਹਾ ਕਰੋ, ਜਿੰਨਾ ਹੋ ਸਕਦਾ ਓਨਾ ਖੁਸ਼ ਰਹਿਣ ਦੀ ਕੋਸ਼ਿਸ਼ ਕਰਿਆ ਕਰੋ। ਦੇਖੋ, ਬਾਰ-ਬਾਰ ਜ਼ਿੰਦਗੀ ਮਿਲਣੀ ਨਹੀਂ ਹੈਗੀ ਆਪਾਂ ਨੂੰ, ਇੱਕ ਹੀ ਜ਼ਿੰਦਗੀ ਮਿਲਣੀ ਹੈ, ਤੇ ਉਹਦੇ 'ਚ ਵੀ ਆਪਾਂ ਨੇ ਇੱਦਾਂ ਹੀ ਸੜ ਸੜ ਕੇ ਟਾਈਮ ਕੱਢਤਾ ਤੇ ਕੋਈ ਫਾਇਦਾ ਨਹੀਂ। ਸੋ ਸਾਰੇ ਖੁਸ਼ ਰਿਹਾ ਕਰੋ। ਹੁਣ ਐਂਡ ਤੇ ਨਾ ਵਲੌਗ ਵੇਂਹਦੇ ਵੇਂਹਦੇ ਪਿਆਰੀ ਜਿਹੀ ਸਮਾਈਲ ਦਿਓ ਆਪਣੇ ਫੇਸ ਤੇ, ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਖੁਸ਼ ਹੋਏ ਸੀਗੇ ਸਾਰੇ ਜਾਣੇ। ਓਕੇ ਜੀ, tata, bye bye, love you all.